ਸਾਡੇ ਲੋਕ ਸਭਾ ਹਲਕਾ ਸੰਜਾ ਸਿੰਘੂ ਸਾਹਿਬ ਸਰਦਾਰ ਪੀਰਪੰਨ ਸਾਹਿਬ ਸਮੁੱਚੇ ਇਲਾਕੇ ਦੇ ਪੰਜ ਸਰਪੰਚ ਤੇ ਮੇਰੇ ਨਗਰ ਦੇ ਪ੍ਰਾਇਮ ਪ੍ਰਾਵੋ ਮਦਰੀ ਸੰਨ ਪੱਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤੋ ਪਹਿਲਾਂ ਤਾਂ ਮੈਨੂੰ ਵੀ ਸੈਕਿੰਡ ਵਾਰਸੀ ਨੂੰ ਵਾਰਸੀ ਕਹਿਣਾ ਪੈਂਦਾ ਵੀ ਉਹ ਵਾਰਸੀ ਖਾਇਨਾ ਨਾਲ ਜ ਨਹੀਂ ਮਨਾਇ ਜਾਂਦੀ ਇਹ ਇੱਕ ਨਸਲ ਖੁਸ਼ੀ ਹੈ ਇਹ ਇੱਕ ਜ਼ਬਰ ਜੁਲਮ ਹੈ ਜਿਸ ਦੇ ਸੰਬੰਧ ਦੇ ਵਿੱਚ ਮੈਂ ਤਕਰੀਬਨ 2 ਸਾਲ ਤੋਂ ਹਰ ਸਟੇਜ ਤੇ ਹਰ ਮੰਚ ਦੇ ਉੱਤੇ ਆਪਣੀ ਆਵਾਜ਼ ਨੂੰ ਬੁਲੰਦ ਕਰ ਰਿਹਾ ਤੁਸੀਂ ਅੱਜ ਜਿੰਨੇ ਇੱਥੇ ਆਏ ਹੋ ਮੈਂ ਤੁਹਾਨੂੰ ਦੱਸਣਾ ਚਾਹਨਾ ਕੱਲੀ ਪੁੱਤ ਦੀ ਮੌਤ ਹੁੰਦੀ ਮਹਾਰਾਜ ਦਾ ਭਾਣਾ ਮੰਨ ਕੇ ਹਰ ਇਨਸਾਨ ਆਪਣਾ ਸਰਬੀਵਾਦ ਹੁੰਦਾ ਕਿਉਂਕਿ ਮਾਲਕ ਦੀ ਮਰਜ਼ੀ ਹੈ ਉਹਦੀ ਫਸਲ ਹੈ ਕੱਚੀ ਵੱਢੇ ਪੱਕੀ ਵੱਢੇ ਇੱਥੋਂ ਤੱਕ ਗੱਲ ਮੰਨਣ ਦੇ ਵਿੱਚ ਆ ਜਾਂਦੀ ਹੈ ਪਰੰਤੂ ਜਿਹੜੀ ਮੌਤ ਸਾਡੇ ਸਿਸਟਮ ਨੇ ਕੀਤੀ ਹੈ ਸਾਡੀਆਂ ਜਾਣ ਦੇ ਨੂੰ ਸਿਆਣੇ ਦੁਆਰਾ ਸੋਚ ਸਮਝ ਕੇ ਕੀਤੀ ਗਈ ਹੈ ਇਸੇ ਕਰਕੇ ਦਸ ਤਰੀਕੇ ਲੱਗ ਰਹੇ ਨਹੀਂ ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਤੋਂ ਤਾਂ ਜਾਣੂ ਕਰਵਾਉਣਾ ਅੱਜ ਸਵਾ ਸਾਲ ਤੋਂ ਵੀਡੀਓ ਨੂੰ ਹੋ ਗਿਆ ਜਿਹੜਾ ਮੈਂ ਤੁਹਾਨੂੰ ਹਾਈ ਕੋਰਟ ਨੂੰ ਕਹਿਣ ਦੇ ਬਾਵਜੂਦ ਵੀ ਸਰਕਾਰ ਟਾਸ ਤੋਂ ਮਸਲੀ ਹੋਈ ਸੁਪਰੀਮ ਕੋਰਟ ਦੇ ਵਿੱਚ ਆਪਣਾ ਨਾਮ ਦੇ ਦਿੰਦੀ ਹੈ ਗਵਰਨਮੈਂਟ ਕਿ ਅਸੀਂ ਇਸ ਕਿਉਂ ਕਿ ਵਧਰਾ ਕੀਤੀ ਉਹ ਕੋਈ ਅਚਾਨਕੀ ਕੀਤੀ ਗਈ ਸੀ ਸੋਚ ਸਮਝ ਕੇ ਕੀਤੀ ਗਈ ਸੀ ਅਸੀਂ ਜੇਐਮ ਤੋਂ ਨਹੀਂ ਮਾਰੇ ਜਾ ਸਕਦੇ ਸੀ ਇਲੈਕਸ਼ਨ ਤੋਂ ਬਾਅਦ ਅਸੀਂ 15 ਦਿਨ ਘਰੇ ਕਰ ਲਈ ਸੀ ਸਾਡੇ ਕੋਲ ਇੱਕ ਵੀ ਗੱਲ ਮੈਨ ਸੀ ਪਰ ਤੁ ਕੋਈ ਵੀ ਜੇਐਮ ਸਾਡੇ ਤੱਕ ਪਹੁੰਚ ਨਹੀਂ ਕਰ ਸਕਿਆ ਪਹੁੰਚ ਗਈ ਹੋਈ ਹੈ ਜਦੋਂ ਸਾਡੇ ਸਿਸਟਮ ਨੇ ਉਸ ਸਿਕਿਉਰਟੀ ਨੂੰ ਵਿਡਰਾਅ ਕਰਕੇ ਅਨਾਉਂਸ ਕੀਤਾ ਗਿਆ ਜੋ ਹੋਣ ਸਿੱਧੂ ਮੂਸੇਵਾਲਾ ਕੱਲਾ ਹੋਣੀ ਫਿਰ ਮਾਰਦੇ ਹੋ ਕਿ ਦੋਨੇ ਭੇਜੇ ਆ ਕੇ ਘਰੇ ਬੈਠਾ ਸਾਨੂੰ ਮਾਰ ਕੇ ਗਏ ਆ ਰੋਜ਼ ਸਾਨੂੰ ਇਸ ਕੱਲ ਦਾ ਦੋ ਸਾਲ ਹੋ ਗਏ ਹਲੇ ਤੱਕ ਅਸੀਂ ਚਾਰ ਪਰਿਵਾਰਾਂ ਦੇ ਵਿੱਚ ਕਾਮਯਾਬ ਹੋਏ ਆ ਬਹੁਤ ਲੰਮੀ ਕਹਾਣੀਆਂ ਨੇ ਟਾਈਮ ਬੜਾ ਸੀਮਤ ਹੈ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਹੀ ਸਾਂਝੀਆਂ ਕਰਦੀ ਹੁਣ ਸਿੱਧੂ ਮੂਸੇਵਾਲਾ ਇੱਕ ਵਿਅਕਤੀਗਤ ਤੇ ਇੱਕ ਨੌਜਵਾਨ ਸੀ ਮਾਪਿਆਂ ਦਾ ਕਮਾਪਦਾ ਪੁੱਤ ਸੀ ਇਲਾਕੇ ਦੀ ਸ਼ਾਨ ਸੀ ਉਹਾਰੇ ਕਿਉਂ ਗਏ ਮੈਂ ਇਸ ਦੇਸ਼ ਦੀ ਰਾਜਨੀਤੀ ਨੂੰ ਇਹ ਸਵਾਲ ਪੁੱਛਣਾ ਜੇ ਨਹਤ ਸੀ ਦਾ ਕਿਸ ਗੱਲ ਦੇ ਵਾਸਤੇ ਸੁਖਦੀਪ ਸਿੱਧੂ ਇਹੋ ਜਿਹਾ ਕਿਹੜਾ ਕੰਮ ਕਰਦਾ ਸੀ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਨ ਲਈ ਤੂੰ ਛੋਟੀ ਕੋਈ ਸਜਾਈ ਨਹੀਂ ਉਹਨੂੰ ਦਿੱਤੀ ਗਈ ਉਹ ਕਾਰਨ ਕੀ ਸੀ ਕਿਤੇ ਉਹ ਆਪਣੀ ਪੰਜਾਬੀ ਦਾ ਕਿਤੇ ਆਪਣੀ ਪੱਗ ਦਾ ਕਿਤੇ ਆਪਣੇ ਧਰਮ ਦਾ ਕੋਈ ਪ੍ਰਚਾਰ ਦਾ ਨਹੀਂ ਕਰ ਰਿਹਾ ਸੀ ਸੁਰੂ ਕਿਉਂ ਲੱਗਿਆ ਵੀ ਇਸ ਬੰਦੇ ਨੂੰ ਰਸਤੇ 'ਚ ਹਟਾਉਣਾ ਹੀ ਇੱਕ ਬਿਹਤਰ ਹੱਲ ਹੈ ਉਹ ਇੱਕ ਅੱਛਾ ਬੁਲਾਰਾ ਸੀ ਭਾਰਤ ਦਾ ਸਭ ਤੋਂ ਵੱਡਾ ਜੀਨ ਯੂਟਿਊਬਰ ਹੈ 230 ਕਰੋੜ ਤੋਂ ਵੱਧ ਕੋਰ ਨੂੰ ਫੋਲੋ ਕਰਦੇ ਆ ਉਹਦੇ ਚੈਨਲ ਦੇ ਉੱਤੇ ਜਿੱਤੇ ਇਹੀ ਤਾਂ ਉਹਦੀ ਬਹੁਤ ਦਾ ਕਾਰਨ ਬਣ ਗਿਆ ਕੀ ਤੁਸੀਂ ਕੋਈ ਕਾਬਲ ਅੱਛਾ ਸੱਜੇ ਸਧਾਰਨ ਘਰਾਂ ਦੇ ਵਿੱਚ ਪੈਦਾ ਹੋਣ ਦੇਣਾ ਹੀ ਨਹੀਂ ਚਾਹੁੰਦੇ ਜਿਹੜਾ ਯੋਗਪਤਾਉਂ ਫੈਸਲੇ ਕਰ ਸਕਦਾ ਉਹਨੂੰ ਬੜੇ ਲੋਕਾਂ ਨੇ ਜਦੋਂ ਅਸੀਂ ਕਾਂਗਰਸ ਦੇ ਵਿੱਚੋਂ ਨੇ ਜੁਆਇਨ ਕੀਤਾ ਬੜੇ ਲੋਕਾਂ ਨੇ ਸਵਾਦ ਚੁੱਕੇ ਤੋਂ ਭਲਾਨੀ ਪਾਰਟੀ ਇੱਕ ਲਾਗੇ ਮ ਭਲਾਨੀ ਪਾਰਟੀ ਚਲਾਈ ਪਰ ਉਹਨੇ ਇੱਕੋ ਗੱਲ ਕਹੀ ਸੀ ਵਿਸ਼ਵਾਸ ਰੱਖੋ ਜੇ ਤੁਸੀਂ ਚਿੱਕੜ ਸਾਫ਼ ਕਰਨਾ ਹੈ ਤੁਹਾਨੂੰ ਚਿੱਕੜ ਦੇ ਵਿੱਚ ਵਰਨਾ ਪੈਂਦਾ ਹੈ ਉਹਦੇ ਕੋਲ ਇੱਕ ਵਿਜ਼ਨ ਸੀ ਇੱਕ ਸੋਚ ਸੀ ਉਹਦੇ ਤਹਿਤ ਉਹਨੇ ਕਿਹਾ ਕੋਈ ਗੱਲ ਨਹੀਂ ਜੇ ਕਿਤੇ ਕੋਈ ਕਮੀ ਵੀ ਹੈਗੀ ਉਹਨੂੰ ਸਾਫ਼ ਕਰਾਂਗੇ ਪਰ ਤੁਸੀਂ ਪਾਰਟੀਆਂ ਕੈਂਡੀਡੇਟਾਂ ਨਾਲ ਬਣਦੀਆਂ ਨੇ ਪਾਰਟੀਆਂ ਪਰਸਨਲਿਟੀਆਂ ਨਾਲ ਬਣਦੀਆਂ ਨੇ ਵੀ ਤੁਸੀਂ ਕੇਵਲ ਤੇ ਕੇਵਲ ਕਿਸੇ ਇੱਕ ਨਾਮ ਨੂੰ ਮਾਰਾ ਕੇ ਕਿ ਨਗਰੋਵਰੇ ਵਿੱਚ ਅੱਛੇ ਨੌਜਵਾਨ ਅੱਛੇ ਕੈਂਡੀਡੇਟ ਭੇਜੋ ਫਿਰ ਦੇਖੋ ਕਿ ਕੋਈ ਸੁਧਾਰ ਹੁੰਦਾ ਹੈ ਕਿ ਨਹੀਂ ਹੁੰਦਾ ਸੋ ਉਹ ਇੱਕ بڑے بڑے ਸੁਧਾਰ ਵੱਧ ਰਹੇ ਸੀ ਸੋ ਸੈਂਟਰ ਨੂੰ ਚੰਗਾ ਨਹੀਂ ਲੱਗਿਆ ਸਟੇਟ ਨੂੰ ਚੰਗਾ ਨਹੀਂ ਲੱਗਿਆ ਜਦੋਂ ਸਾਹਿਬ ਮੈਂ ਤੁਹਾਨੂੰ ਦੱਸਦਾ ਵੀ ਨਫਤ ਕੇ ਸਾਹ ਤੱਕ ਦੀ ਹੈ ਤੁਸੀਂ ਉਹਨੂੰ ਮਾਰ ਦਿੱਤਾ ਗੱਲ ਨਿਭੜ ਗਈ ਪਰੰਤੂ ਨਵੇਂ ਜੰਮੇ ਮਾਸੂਮ ਦੇ ਨਾਲ ਤੁਹਾਡਾ ਕਿਛ ਦੀ ਕਸੀ ਅੱਜ ਤੱਕ ਤੁਸੀਂ ਕਿਸੇ 2 ਘੰਟਿਆਂ ਵਿੱਚ ਬੱਚੇ ਨੂੰ ਨੋਟਿਸ ਆਇਆ ਦੇਖਿਆ ਇਹ ਨਫਤ ਦੀ ਖਤ ਹੈ ਇਸ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਇੱਕ ਹਉਆ ਖਤਮ ਕੀਤਾ ਸੀ ਕਿ ਜਦੋਂ 2-3 ਕਰੋੜ ਸੰਗਾਂ ਦੇ ਵਿੱਚ ਝੂਮਿਆਂ ਖੁਸ਼ੀ ਦੇ ਵਿੱਚ ਸਿੱਧੂ ਦੇ ਆਉਣ ਦੇ ਨਾਲ ਤਾਂ ਇਹਨਾਂ ਨੂੰ ਉਹ ਜਰਿਆ ਨਹੀਂ ਗਿਆ ਤਾਂ ਇਹਨਾਂ ਨੇ ਉਥੋਂ ਚਿੱਠੀਆਂ ਕੱਢਤੀਆਂ ਤੇ ਸਕੇਟ ਦੇ 24 ਘੰਟਿਆਂ ਦੇ ਅੰਦਰ-ਅੰਦਰ ਦੋ ਸੀਐਮਓ ਭੱਜਦੇ ਹੋਏ ਸਾਡੀ ਪਿੱਛੇ ਲੱਗ। ਤੋਂ ਇਹ ਵੀ ਗੱਲਾਂ ਤੋਂ ਮੈਂ ਇਹ ਲੰਬਾ ਲੈ ਕੇ ਜਾਉਣਾ ਸਮਾਂ ਆਇਆ ਨਹੀਂ ਦੰਗਾ ਅਸੀਂ ਅੱਗੇ ਨਿਕਲਣਾ ਹੈ। ਤੁਸੀਂ ਸਾਰਿਆਂ ਨੇ ਪ੍ਰਵਾਦ ਦੇ ਨਾਲ ਮੋਢਾ ਲਾ ਕੇ ਮੇਰਾ ਸਾਥ ਦਿੱਤਾ। ਉਹਦਾ ਕਰਜ਼ ਮੇਰੀਆਂ ਅੱਖੀਆਂ ਨਸਰਾ ਨਹੀਂ ਚੁਕਾ ਸਕਣਗੀਆਂ ਮੈਂ ਆਪਣੇ ਨੱਗਰ ਤੋਂ ਆਪਣੇ ਇਲਾਕੇ ਤੋਂ ਸਮੂਹ ਪੰਜਾਬ ਦੇਸ਼ ਵਿਦੇਸ਼ ਤੱਕ ਵੀ ਇਸ ਸੰਗਤਾਂ ਦਾ तहे ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਮਾੜੇ ਸਮੇਂ ਦੇ ਵਿੱਚ ਵੀ ਹੌਸਲਾ ਦੇ ਕੇ ਸਟਾਫਲ ਕੀਤਾ ਕਿ ਮੈਂ ਵੀ ਇਸ ਪ੍ਰਾਈ ਦੇ ਖਿਲਾਫ ਲੜਦਾ ਰਹਾਂ ਔਰ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਜਦ ਤੱਕ ਜ਼ਮੀਰ ਤਦ ਤੱਕ ਇਸ ਜਸਸ ਦੇ ਲਈ ਇਨਸਾਨ ਦੇ ਲਈ ਆਪਾਂ ਸੰਗਤਿ ਕਰਦੇ ਰਹਾਂਗੇ ਤੁਸੀਂ ਜਿੰਨੇ ਦੂਰੋਂ ਨੇੜੋਂ ਸੰਗਤ ਚੱਲ ਕੇ ਆਈ ਹੈ ਪ੍ਰਮਾਤਮਾ ਤੁਹਾਡਾ ਕਦਮ ਕਦਮ ਲੇਖੇ ਲਾਵੇ ਜਿੰਨੀ ਸੰਗਤ ਆਈ ਹੈ ਲੰਗਰ ਚਾਹ ਪਾਣੀ ਸਾਰਾ ਕੁਝ ਤਿਆਰ ਹੈ ਕੋਈ ਵੀ ਬਿਨਾ ਚਾਹ ਪਾਣੀ ਛੱਕੇ ਤੋਂ ਨਾ ਜਾਵੇ ਇਹਨਾਂ ਕਹਿੰਦਾ ਹੋਵੇ ਤੁਹਾਨੂੰ ਅੱਗੇ ਲੈਣਾ ਉਸ ਸ਼ਬਦ ਵੱਧ ਕੱਟ ਕੇ ਆਵਾਜ਼ ਸਹਿਮਾਫ ਕਰ ਲਿਓਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ